ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਔਰ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਆਪਾਂ ਆਪਣੇ ਪਸ਼ੂਆਂ ਦੇ ਵਿੱਚ ਨਸਲ ਸੁਧਾਰ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਦੋਸਤੋ, ਸਾਨੂੰ ਸੀਮਨ ਦੀ ਸਹੀ ਚੈਨ ਯੂਜ਼ ਕਰਨ ਸਿੱਖਣਾ ਪਊਗਾ, ਕਿਉਂਕਿ ਅਸੀਂ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਜ਼ਿਆਦਾ ਦੁੱਧ ਦੇਣ ਵਾਲੇ ਮੱਝਾਂ ਬਾਰੇ ਸੁਣ ਕੇ ਅਸੀਂ ਉਸ ਬੁੱਲ ਦਾ ਸੀਮਨ ਯੂਜ਼ ਕਰਨ ਲੱਗ ਜਾਂਦੇ ਹਾਂ, ਕਿਉਂਕਿ ਜਦੋਂ ਸੀਮਨ ਦਾ ਯੂਜ਼ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਅਸੀਂ ਬੁੱਲ ਦਾ ਰਿਜ਼ਲਟ ਨਹੀਂ ਦੇਖਦੇ, ਕਿਉਂਕਿ ਬੁੱਲ ਦਾ ਰਿਜ਼ਲਟ ਬਹੁਤ ਦੇਖਣਾ ਜ਼ਰੂਰੀ ਆ। ਜਿਵੇਂ ਕਿ ਤੁਸੀਂ ਐਚ ਐਲ ਡੀ ਬੀ ਹਿਸਾਰ ਦੇ ਵਿੱਚੋਂ ਕੋਈ ਵੀ ਨਾਰਮਲ ਸੀਮਨ ਲੈਂਦੇ ਹੋ ਤਾਂ ਤੁਸੀਂ ਉਸ ਨੂੰ ਆਪਣੀ ਮੱਝ ਦੇ ਉੱਤੇ ਯੂਜ਼ ਕਰੋ। ਜੇ ਤੁਸੀਂ ਕੋਈ ਆਪਣਾ ਮੱਝ ਪ੍ਰਾਈਵੇਟ ਸੀਮਨ ਤੋਂ ਯੂਜ਼ ਕਰਦੇ ਆ ਤਾਂ ਉਸ ਦੇ ਬੱਚਿਆਂ ਨੂੰ ਪ੍ਰਾਈਵੇਟ ਸੀਮਨ ਤੋਂ ਹੀ ਦੁਬਾਰਾ ਗੱਭਣ ਕਰਾਓ, ਕਿਉਂਕਿ ਇੱਕ ਆਪਣੇ ਪਸ਼ੂ ਪਾਲਣ ਦੇ ਵਿੱਚ ਹੀ ਇੱਕ ਚੈਨ ਤੁਸੀਂ ਐਚ ਐਲ ਡੀ ਬੀ ਦੀ ਅਪਣਾਓ ਤੇ ਦੂਸਰੀ ਚੈਨ ਤੁਸੀਂ ਕੋਈ ਚੰਗੀ ਪ੍ਰਾਈਵੇਟ ਬੁੱਲ ਦੀ ਸੰਸਥਾ ਤੋਂ ਚਲਾਓ, ਤਾਂ ਤੁਸੀਂ ਆਉਣ ਵਾਲੇ ਦੋ ਤਿੰਨ ਸਾਲਾਂ ਵਿੱਚ ਐਚ ਐਲ ਡੀ ਬੀ ਅਤੇ ਪ੍ਰਾਈਵੇਟ ਬੁੱਲ ਦੇ ਸੀਮਨ ਯੂਜ਼ ਕਰੇ ਦੇ ਰਿਜ਼ਲਟ ਜ਼ਰੂਰ ਆਉਣਗੇ। ਜਿਵੇਂ ਕਿ ਆਪਣੇ ਘਰ ਵਿੱਚ ਇੱਕ ਐਚ ਐਲ ਡੀ ਬੀ ਹਿਸਾਰ ਬੁਆਇਨ ਦੀ ਹਿਸਾਰ ਬੁਆਇਨ ਦੇ ਰੁਸਤਮੇ ਹਿੰਦ ਦੀ ਤੇ ਐਚ ਐਲ ਡੀ ਬੀ ਦੇ ਐਮ ਉਨੱਤੀ ਦਾ ਰਿਜ਼ਲਟ ਆਇਆ ਹੋਇਆ। ਜੋ ਇਹ ਸਾਹਮਣੇ ਮੱਝ ਖੜੀ ਆ, ਇਹ ਹਰਿਆਣੇ ਵਿੱਚੋਂ ਮੰਗਾਲੀ ਪਿੰਡ ਤੋਂ ਲਿਆਂਦੀ ਸੀ, ਤਾਂ ਇਸ ਦੇ ਉੱਤੋਂ ਅਸੀਂ ਸੀਮਨ ਇੱਕ ਵਾਰ ਪ੍ਰਾਈਵੇਟ ਏ ਬੀ ਸੀ ਵੀਰਾਵਲੀ ਦੇ ਰਾਕਾ ਬੁੱਲ ਦਾ ਬੱਚਾ ਲਿਆ ਗਾ, ਤਾਂ ਦੂਜਾ ਐਚ ਐਲ ਡੀ ਬੀ ਦੇ ਐਸ ਟੀ ਸੱਤ ਸੌ ਛੱਤੀ ਦਾ ਬੱਚਾ ਲਿਆ, ਜੋ ਕਿ ਇਹ ਕੱਟੀ ਤੁਹਾਡੇ ਸਾਹਮਣੇ ਆਈ ਆ। ਤੇ ਅਸੀਂ ਅਲੱਗ-ਅਲੱਗ ਆਪਣੇ ਹੀ ਡੇਅਰੀ ਫਾਰਮ ਤੇ ਅਲੱਗ-ਅਲੱਗ ਸੀਮਨ ਯੂਜ਼ ਕਰਦੇ ਹਾਂ। ਜੋ ਕਿ ਇਹ ਝੋਟੀ ਸਾਹਮਣੇ ਬੈਠੀ ਹੋਈ ਹੈ, ਇਹ ਐਚ ਐਲ ਡੀ ਬੀ ਦੇ ਐਮ ਉਨੱਤੀ ਦੀ ਝੋਟੀ ਆ, ਜਿਸ ਨੇ ਕਿ ਆਪਣੇ ਪੀਕ ਲੈਵਲ ਤੇ ਸਤਾਈ ਮਹੀਨਿਆਂ ਦੀ ਸੂਈ ਸੀ, ਪੰਦਰਾਂ ਤੋਂ ਸੋਲਾਂ ਲੀਟਰ ਦੇ ਲਗਭਗ ਦਿੱਤੀ ਆ। ਇਹ ਝੋਟੀ ਜੋ ਸਾਡੇ ਸਾਹਮਣੇ ਬੈਠੀ ਆ, ਇਹ ਅਸਾਰ ਬੁਆਇਨ ਦੇ ਰੁਸਤਮੇ ਹਿੰਦ ਦੀ ਆ। ਦੋਸਤੋ, ਇਸ ਦਾ ਰਿਜ਼ਲਟ ਵੀ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਆਊਗਾ। ਜੋ ਕਿ ਅਸੀਂ ਏ ਬੀ ਸੀ ਵੀਰਾਵਲੀ ਦਾ ਰਾਕਾ ਬੁੱਲ ਦਾ ਸੀਮਨ ਯੂਜ ਕੀਤਾ ਸੀ, ਉਸ ਦਾ ਰਿਜ਼ਲਟ ਵੀ ਸਾਡੇ ਕੋਲੇ ਆਇਆ, ਜੋ ਕਿ ਇਹ ਕੱਟਾ ਬੈਠਾ ਗਾ, ਇਹ ਤਕਰੀਬਨ ਅੱਜ ਇੱਕ ਸਾਲ ਇੱਕ ਮਹੀਨੇ ਦਾ ਹੋ ਚੁੱਕਾ ਹੈਗਾ। ਤਾਂ ਦੋਸਤੋ, ਤੁਸੀਂ ਆਪਣੇ ਹੀ ਘਰ ਦੇ ਵਿੱਚ ਆਪਣੇ ਚੰਗੇ ਸੀਮਨ ਯੂਜ ਕਰਕੇ ਹੀ ਆਪਣੇ ਘਰ ਵਿੱਚ ਹੀ ਚੰਗੇ ਦੁੱਧ ਵਾਲੀਆਂ ਮੱਝਾਂ ਤਿਆਰ ਕਰ ਸਕਦੇ ਹੋ। ਨਾਲ ਨਾਲ ਹੀ ਤੁਸੀਂ ਆਪਣੇ ਪਸ਼ੂਆਂ ਦੀ ਫੀਡ ਦਾ ਮੈਨੇਜਮੈਂਟ ਵੀ ਸਹੀ ਕਰੋਗੇ ਤਾਂ ਵੀ ਪਸ਼ੂ ਆਪਣੇ ਹੀ ਦੁੱਧ ਦੇ ਉੱਤੇ ਆ ਜਾਣਗੇ। ਮੈਂ ਤਾਂ ਦੋਸਤੋ ਤੁਹਾਨੂੰ ਸਿਰਫ ਇਹੀ ਕਹੂੰਗਾ ਕਿ ਤੁਸੀਂ ਜ਼ਿਆਦਾ ਦੁੱਧ ਦੇਣ ਵਾਲੇ ਮੱਝਾਂ ਦੇ ਬੁੱਲਾਂ ਵੱਲ ਮਤ ਭੱਜੋ, ਤਾਂ ਤੁਸੀਂ ਸਿਰਫ ਆਪਣੇ ਹੀ ਮਨ ਦੇ ਨਾਲ ਵਿਚਾਰ ਕਰਕੇ ਜੋ ਚੰਗੇ ਬੁੱਲ ਆਏ ਨੇ ਉਹਨਾਂ ਦੇ ਬੱਚਿਆਂ ਦਾ ਦੁੱਧ ਦੇਖ ਕੇ ਹੀ ਯੂਜ ਕਰੋ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।